ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ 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 ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ।
ਸਤਿ ਸ੍ਰੀ ਅਕਾਲ। ਰਹਿੰਦਾ ਬਾਬਾ ਜੀ ਕੁਛ ਰਹਿੰਦਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਲ ਪਾਣੀ ਕਰ ਰਿਹਾ ਸਾਰੇ।
ਸਤਿ ਸ੍ਰੀ ਅਕਾਲ।
ਜਲ ਪਾਣੀ ਛਕ ਕੇ ਫੇਰ ਚਾਰੇ ਪੜਾਅ ਕੇ ਅੱਗੇ ਜਾਣ ਦੀ ਕਿਰਪਾਲਤਾ ਕਰਨੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ
ਘਰ ਆ ਜਿਹੜੇ ਮਰਜ਼ੀ ਘਰੋਂ ਲਿਆਵੇ ਨਿੱਘਾ ਢਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਿੰਡ ਕਿਹੜਾ ਆਪਣਾ?
ਮੇਰਾ ਪਿੰਡ ਪਿੰਡ ਕੰਬੋਜ ਜੀ, ਇੱਥੇ ਦੀ ਮੈਂ ਸੇਵਾ ਨਿਭਾ ਰਿਹਾ ਵਾਂ, ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਜੀ।
ਕਿੰਨੇ ਸਾਲ ਤੋਂ ਨਿਭਾ ਰਹੇ ਹੋ?
ਮੈਨੂੰ ਪੰਜ ਸਾਲ ਹੋ ਗਏ ਆ ਜੀ ਇੱਥੇ ਸੇਵਾ ਕਰਦੇ।
ਪੰਜ ਸਾਲ ਤੋਂ।
ਹਾਂਜੀ ਹਾਂਜੀ।
ਜੋ ਉੱਥੇ ਅੱਜ ਨਗਰ ਕੀਰਤਨ ਆਇਆ, ਠਾਠਾ ਮਾਰਦਾ ਇਕੱਠ ਪਹੁੰਚਿਆ ਨਗਰ ਕੀਰਤਨ 'ਚ, ਗੁਰੂ ਰਾਮ ਸੰਗ ਸੰਗਤ ਪਹੁੰਚੀ ਹੈ ਤੁਹਾਨੂੰ।
ਹਾਂ, ਇਹ ਵੇਖੋ ਜੀ, ਹਰ ਸਾਲ ਇਹ ਹੇਰ ਕੰਬੋ ਹੇਰ ਤੋਂ ਇਹ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਪਾਤਸ਼ਾਹ ਜੀ ਦੇ ਆਗਮਨ ਗੁਰਪੁਰਬ ਦੀ ਖੁਸ਼ੀ ਅੰਦਰ ਇਹ ਨਗਰ ਕੀਰਤਨ ਜਿਹੜਾ ਸਜਾਇਆ ਜਾਂਦਾ ਹੈ।
ਹਾਂਜੀ। ਹਾਂਜੀ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਅੰਦਰ ਇਹ ਸਜਾਇਆ ਜਾਂਦਾ ਹੈ। ਸੋ ਸਾਧੂ ਸੱਚੇ ਪਾਤਸ਼ਾਹ ਜੀ, ਪੰਜ ਪਿਆਰੇ ਸਾਹਿਬਾਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਇਸ ਨਗਰ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਪਹੁੰਚੇ ਇੱਕ ਪਿੰਡ ਕੰਬੋ ਦੇ ਵਿੱਚ।
ਹਾਂਜੀ।
ਸੋ ਮੇਰਾ ਤੇ ਇਹੀ ਕਹਿਣਾ ਕਿ ਇਹਨਾਂ ਦਾ ਆਇਆਂ ਨੂੰ ਜੀ ਆਇਆਂ ਨੂੰ, ਸਤਿਗੁਰੂ ਕਿਰਪਾ ਕਰਨ, ਇਹਨਾਂ ਤੋਂ ਆਪਣੀ ਸੇਵਾ ਆਪੇ ਲੈਂਦੇ ਰਹਿਣ।
ਹਾਂਜੀ।
ਚੜ੍ਹਦੀਆਂ ਕਲਾ ਬਖਸ਼ਣ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੀ।
ਅੱਜ ਜਿਹੜੇ ਯੂਥ ਜੋ ਭਟਕ ਗਿਆ, ਦੂਜੇ ਰਾਹ ਪੈ ਗਿਆ, ਗਲਤ ਰਾਹ ਪੈ ਗਿਆ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ ਜੀ, ਆਪਾਂ ਮੈਸੇਜ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ ਪੜ੍ਹੀਏ ਤੋਂ ਵੱਡਾ ਕੋਈ ਮੈਸੇਜ ਨਹੀਂ ਆ। ਆਪਣਾ ਜੇ ਜੀਵਨ ਜੀਵਣਾ ਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਆਸਰੇ ਨਾਲ ਜੀਏ। ਕੋਈ ਵੀ ਦੁਨੀਆ ਦੀ ਐਸ ਇਹੋ ਜਿਹੀ ਕੋਈ ਗੱਲ ਨਹੀਂ ਹੈ ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈਗੀ। ਆਪਣਾ ਜੀਵਨ ਕੋਈ ਵੀ ਸਵਾਲ ਪੁੱਛਣਾ ਨਾ ਗੁਰੂ ਸਾਹਿਬ ਤੋਂ ਪੁੱਛੋ, ਸਾਨੂੰ ਜੀਵਨ ਦੀ ਜਾਚ ਸਿਖਾਉਂਦੇ ਸੱਚੇ ਪਾਤਸ਼ਾਹ ਜੀ। ਔਰ ਨਿਤਾਪਤੀ ਇੱਕ ਦਿਨ ਦੀ ਗੱਲ ਨਹੀਂ ਹੈ, ਹਰ ਰੋਜ਼ ਜਿੱਥੇ ਵੀ ਗੁਰਦੁਆਰਾ ਸਾਹਿਬ ਹੈਗੇ ਆ ਅੰਮ੍ਰਿਤ ਵੇਲੇ ਪ੍ਰਕਾਸ਼ਮਈ ਹੋ ਕੇ ਤੇ ਸਾਨੂੰ ਸਾਨੂੰ ਹੁਕਮਨਾਮੇ ਰਾਹੀਂ ਸਾਨੂੰ ਇਹ ਦਾਤ ਬਖਸ਼ਦੇ ਆ। ਉਹ ਕਾਹਦੇ ਵਾਸਤੇ ਵੀ ਭਾਈ ਇਸ ਤਰ੍ਹਾਂ ਜੀਣਾ ਹੈ, ਆਪਣਾ ਜੀਵਨ ਜਿਹੜਾ ਹੈ ਇਸ ਢੰਗ ਦੇ ਨਾਲ ਜੀਓ। ਤੇ ਜਿਹੜਾ ਜੀਵ ਪਰਮਾਤਮਾ ਦੀ ਬਾਣੀ ਨਾਲ ਜੁੜ ਜਾਂਦਾ ਨਾ, ਉਹ ਕਦੇ ਨਸ਼ਿਆਂ ਦੇ ਵੱਲ ਤੁਰਦਾ ਹੀ ਨਹੀਂ ਹੈ। ਤੇ ਭੱਲੇ ਭਟਕੇ ਜਿਹੜੇ ਨੌਜਵਾਨ ਜਿਹੜੇ ਅੱਜ ਨਸ਼ਿਆਂ ਵਿੱਚ ਰੁੱਝੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਗੁਰੂ ਸਾਹਿਬ ਦੇ ਚਰਨਾਂ ਨਾਲ ਲੱਗੀਏ, ਗੁਰੂ ਵਾਲੇ ਬਣੀਏ ਤੇ ਵੇਖੋ ਫਿਰ ਜੀਵਨ ਜਿਹੜਾ ਹੈ ਕਿਸ ਤਰ੍ਹਾਂ ਦਾ ਬਣਦਾ ਹੈ। ਤੇ ਫਿਰ ਆਪਣਾ ਹੁਣ ਵਾਲਾ ਜੀਵਨ ਤੇ ਬਾਅਦ ਵਾਲਾ ਜੀਵਨ ਜਿਹੜਾ ਇਹ ਵੇਖ ਲੈਣਾ ਕਿ ਕਿੰਨੀਆਂ ਇਹ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਦਾ ਹੈ, ਕਿੰਨੀਆਂ ਦਾਤਾਂ ਬਖਸ਼ ਕਰਦਾ ਹੈ। ਸੋ ਮੇਰੇ ਤੇ ਕਹਿਣ ਦਾ ਭਾਵ ਇਹ ਹੈ ਕਿ ਸੰਗਤ ਜਿਹੜੇ ਜੀਵ ਭਟਕੇ ਹਨ, ਭੱਲੇ ਭਟਕੇ ਭੱਲੇ ਭਟਕੇ ਪਏ ਹਨ, ਨਸ਼ਿਆਂ ਵਿੱਚ ਜੁੜੇ ਪਏ ਹਨ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਸਤਿਗੁਰੂ ਦੇ ਨਾਲ ਜੁੜਨਾ ਕਰੀਏ, ਬਾਣੀ ਨਾਲ ਜੁੜਨਾ ਕਰੀਏ, ਜੀਵਨ ਸਫਲ ਹੋ ਜਾਵੇ, ਨਸ਼ਿਆਂ ਤੋਂ ਰਹਿਤ ਕਰਾ ਦੇਗਾ ਸੱਚੇ ਪਾਤਸ਼ਾਹ ਜੀ। ਐਸਾ ਸਤਿਗੁਰ ਹੈ ਇੱਥੇ ਸੱਚੇ ਪਾਤਸ਼ਾਹ ਜੀ ਕਹਿੰਦੇ ਧੰਨ ਗੁਰੂ ਗੁਰੂ ਰਾਮਦਾਸ ਜੀ ਦਾ ਬਚਨ ਹੈ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ ਸਾ ਬਿਧ ਤੁਮ ਹਰ ਜਾਣੋ। ਆਪ ਚਰਨ ਨਾਲ ਜੁੜੀਏ, ਗੁਰੂ ਸਾਹਿਬ ਦੇ ਨਾਲ ਜੁੜੀਏ, ਜੀਵਨ ਸਫਲ ਹੋ ਜਾਵੇਗਾ, ਆਪਾਂ ਆਟੋਮੈਟਿਕਲੀ ਨਸ਼ਿਆਂ ਤੋਂ ਰਹਿਤ ਹੋ ਜਾਵਾਂਗੇ। ਸੋ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਨੌਜਵਾਨਾਂ ਨੂੰ ਜੀ, ਇਹੀ ਮੇਰਾ ਕਹਿਣਾ ਹੈ ਕਿ ਸਤਿਗੁਰੂ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।